ਕਿ ਜੀ ਜਿਹੜੀ ਇੱਕ ਤੁਹਾਡਾ ਬੜੇ ਦਿਨਾਂ ਤੋਂ ਤੁਸੀਂ ਪਿੰਡ ਜਮਾਲਪੁਰ ਮੇਨ ਜੀਟੀ ਰੋਡ ਤੇ ਇੱਕ ਜ਼ਮੀਨ ਖਰੀਦੀ ਇਕੱਤੀ ਮਰਲੇ, ਉਹਦਾ ਸੌਦਾ ਕਿੰਨੇ ਦਾ ਹੋਇਆ ਸੀ?
ਹਾਂਜੀ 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 ਸਰ। ਉਹ ਸਰ ਸੌਦਾ ਹੋਇਆ ਸੀ ਇਕੱਤੀ ਲੱਖ ਰੁਪਏ ਦਾ ਜੀ।
ਇਕੱਤੀ ਲੱਖ ਰੁਪਏ ਦਾ ਤੁਹਾਡਾ ਸੌਦਾ ਹੋਇਆ। ਪਿਛਲੇ ਕਈ ਦਿਨਾਂ ਤੋਂ ਮੀਡੀਆ ਦੇ ਵਿੱਚ ਲਗਾਤਾਰ ਤੁਹਾਡੇ ਦੋਨਾਂ ਦੇ, ਉਧਰੋਂ ਗਿਆਨ ਵਾਲੇ ਪਾਸਿਓਂ, ਤੁਹਾਡੇ ਵਾਲੇ ਪਾਸਿਓਂ ਖਬਰਾਂ ਲੱਗ ਰਹੀਆਂ।
ਹਾਂਜੀ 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 ਹਾਂਜੀ।
ਪੂਰੀ ਸਟੋਰੀ ਜਿਹੜੀ ਹੈਗੀ, ਉਹ ਅਸਲੀ ਸਟੋਰੀ ਕੀ ਆ?
ਸਟੋਰੀ ਸਰ ਦੇਖੋ ਇੱਦਾਂ ਆ, ਦੇਖੋ ਅਸੀਂ ਪਲਾਟ ਇਹਦੇ ਕੋਲ ਲਿਆ ਸੀ ਇਕੱਤੀ ਲੱਖ ਰੁਪਏ ਦਾ, ਇਕੱਤੀ ਮਰਲੇ। ਇਸ ਬੰਦੇ ਨੇ ਸਾਡੇ ਕੋਲ ਦਸ ਲੱਖ ਰੁਪਈਆ ਬਿਆਨਾ ਲੈ ਲਿਆ ਜੀ। ਇਹਨੇ ਸਾਨੂੰ ਮੌਕੇ 'ਤੇ ਦੇ ਦਿੱਤਾ ਕਬਜ਼ਾ ਵੀ ਵਿੱਕੀ ਤੂੰ ਆਹ ਕਬਜ਼ਾ ਸਾਂਭ, ਇੱਥੇ ਜੋ ਮਰਜ਼ੀ ਬਣਾ, ਜੋ ਮਰਜ਼ੀ ਕਰ, ਦੁਕਾਨਦਾਰੀ ਤੇਰੀ ਹੈ ਇਹ, ਅਤੇ ਇੱਕੀ ਲੱਖ ਰੁਪਏ ਦੇ ਕੇ ਸਾਡੇ ਕੋਲ ਤੂੰ ਰਜਿਸਟਰੀ ਕਰਾ ਲਈ। ਮੈਂ ਇਸ ਬੰਦੇ ਨੂੰ ਦਸ ਲੱਖ ਰੁਪਏ ਦੇ ਕੇ ਜੀ ਆਪਣੇ ਤੋਂ ਬਿਆਨਾ ਲਿਖਾ ਲਿਆ। ਮੌਕੇ ਦੀ ਦੁਕਾਨ 'ਤੇ ਮੈਂ ਆਪਣਾ ਕਬਜ਼ਾ ਲੈ ਕੇ ਜੀ ਆਪਣੀ ਦੁਕਾਨਾਂ ਤਿਆਰ ਕਰਾਈਆਂ, ਤਿੰਨ ਲੱਖ ਰੁਪਏ, ਚਾਰ ਲੱਖ ਰੁਪਏ ਮੈਂ ਦੁਕਾਨਾਂ 'ਤੇ ਬਣਾਉਣ 'ਤੇ ਲਾਇਆ।
ਇਹ ਚੀਜ਼ਾਂ ਸਾਰੀਆਂ ਜਿਹੜੀਆਂ ਤੁਸੀਂ ਕਬਜ਼ਾ ਵੀ ਕੀਤਾ, ਸਾਰੀਆਂ ਲਿਖ ਲਿਖਾ ਹੋਇਆ ਸੀ ਇਹਦਾ?
ਹਾਂਜੀ, ਸਭ ਲਿਖ ਪੜ੍ਹਤ ਹੋਈ ਹੈ ਸਰ, ਸਾਡਾ ਬਿਆਨਾ ਹੋਇਆ ਆ, ਕਿਰਾਇਆ ਕਚਹਿਰੀਆਂ 'ਚ ਬਿਆਨਾ ਕਰਾਇਆ ਜੀ ਅਸੀਂ, ਠੀਕ ਹੈ ਜੀ। ਦਸ ਲੱਖ ਰੁਪਈਆ ਅਸੀਂ ਦੇ ਕੇ ਇਹਨੂੰ ਬਿਆਨਾ ਲਿਖਾਇਆ ਆ। ਦੋ ਸਾਲ ਦਾ ਇਹ ਤੋਂ ਮੈਂ ਟਾਈਮ ਲਿਆ ਜੀ ਉਹ ਬਿਆਨੇ 'ਤੇ, ਠੀਕ ਹੈ ਜੀ। ਮੌਕੇ 'ਤੇ ਕਬਜ਼ਾ ਲੈ ਕੇ ਦੁਕਾਨਦਾਰੀ ਮੇਰੀ ਚੱਲਦੀ ਹੈ ਉੱਥੇ, ਵਿੱਕੀ ਹਾਰਡਵੇਅਰ ਸਟੋਰ 'ਤੇ ਦੁਕਾਨ ਦਾ ਮੇਰਾ ਨਾਂ ਹੈ ਜੀ ਉੱਥੇ।
ਹੁਣ ਜਿਹੜੀਆਂ ਰਜਿਸਟਰੀ ਤੁਹਾਡੀ ਕਰਾਈ ਨਹੀਂ, ਗਿਆਨ ਇਹ ਕਹਿੰਦਾ ਵੀ ਮੈਂ ਪਹੁੰਚਿਆ ਸੀ, ਇਹ ਨਹੀਂ ਪਹੁੰਚੇ ਉੱਥੇ, ਮੈਂ ਗੈਰ ਹਾਜ਼ਰੀ ਨੋਟ ਕਰਵਾਤੀ।
ਹਾਂਜੀ ਹਾਂਜੀ
ਤੁਸੀਂ ਕਹਿੰਦੇ ਆ ਮੈਂ ਉੱਥੇ ਪਹਿਲਾਂ ਹੀ ਮੌਜੂਦ ਸੀ, ਅਸੀਂ ਵੀ ਹਾਜ਼ਰੀ ਆਪਣੀ ਨੋਟ ਕਰਾਈ ਆ ਤੇ ਰਜਿਸਟਰੀ ਨਹੀਂ ਹੋਈ।
ਹਾਂਜੀ ਹਾਂਜੀ
ਤੇ ਅੱਜ ਹੁਣ ਸਿਵਲ ਹਸਪਤਾਲ ਦੇ ਵਿੱਚ ਦੋਨੇ ਧਿਰਾਂ ਇੱਕ ਦੂਜੇ ਨਾਲ ਕੁੱਟਮਾਰ ਹੋਈ ਆ, ਇਹਦੇ ਵਿੱਚ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਜਿਹੜੇ ਇੰਨੇ ਦਿਨ ਵਿੱਚ ਲੰਘ ਗਏ ਵੀ ਕੋਈ ਨਾ ਇਨਸਾਫ ਦੀ ਗੱਲ ਕਰੀਏ ਤੁਹਾਨੂੰ, ਤੇ ਜੇ ਉਹ ਕਹਿ ਰਿਹਾ ਗਿਆਨ ਵੀ ਮੈਨੂੰ ਨਹੀਂ ਮਿਲਿਆ ਨਾ ਉਹਨੂੰ, ਇਹਦੇ ਵਿੱਚ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਫਿਰ?
ਹਾਂਜੀ ਹਾਂਜੀ ਹਾਂਜੀ। ਪ੍ਰਸ਼ਾਸਨ ਸਰ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਤਾਂ ਭਾਜੀ ਇਹਨਾਂ ਦੇ ਮੂੰਹ ਵੱਲ ਦੇਖੀ ਜਾਂਦੇ ਹਾਂ, ਸਾਡੇ ਹਾਲੇ ਤੱਕ ਕੋਈ ਐਨਕੁਆਰੀ ਨਹੀਂ ਹੋਈ ਹੈਗੀ, ਕੋਈ ਸਾਡੀ ਰਿਪੋਰਟ ਬਣ ਕੇ ਨਹੀਂ ਆਈ ਹੈਗੀ। ਇਹ ਬੰਦੇ ਉਲਟ ਸਾਡੇ 'ਤੇ ਪਰਚੇ ਕਰਾਉਣ ਨੂੰ ਫਿਰਦੇ ਜੀ, ਠੀਕ ਹੈ ਜੀ। ਅਸੀਂ ਗਰੀਬ ਬੰਦੇ ਹਾਂ, ਅਸੀਂ ਦੁਕਾਨਦਾਰੀ ਉੱਥੇ ਕਰਦੇ, ਕਹਿੰਦੇ ਲੜਾਈ ਝਗੜੇ ਨਹੀਂ ਕਰਦੇ। ਇਹ ਬੰਦਾ ਸਾਡੀ ਦੁਕਾਨ 'ਤੇ ਅੱਜ ਸਾਨੂੰ ਕੁੱਟ ਮਾਰ ਕੇ ਵੀ ਕਬਜ਼ੇ ਕਰਕੇ ਬਹਿ ਗਿਆ ਜੀ ਉੱਥੇ। ਕੋਈ ਪੁਲਿਸ ਨਹੀਂ ਦੇਖਣ ਆ ਰਹੀ ਇਹਨੂੰ, ਕੋਈ ਕੁਛ ਨਹੀਂ ਦੇਖਣ ਆ ਰਿਹਾ। ਪਤਾ ਨਹੀਂ ਕਿਹੜੇ ਕਿਹੜੀ ਇਹਨਾਂ ਸੰਗਤ ਮਿਲੀ ਹੈ, ਸਾਨੂੰ ਇਹ ਨਹੀਂ ਪਤਾ।
ਨਹੀਂ, ਜਿਹੜਾ ਜਿਹੜਾ ਤੁਸੀਂ ਕਹਿੰਦੇ ਵੀ ਦਸ ਲੱਖ ਰੁਪਈਆ ਜਦੋਂ ਦਿੱਤਾ, ਬਿਆਨਾ ਹੋਇਆ, ਉਹਦੇ ਵਿੱਚ ਲਿਖਿਆ ਵੀ ਕਬਜ਼ਾ ਜਿਹੜਾ ਇਕੱਤੀ ਮਰਲੇ ਦਾ ਤੁਹਾਨੂੰ ਦੇ ਦਿੱਤਾ, ਤੁਸੀਂ ਕੋਲੋਂ ਖਰਚ ਕਰਕੇ ਉੱਥੇ ਇੱਕ ਦੋ ਦੁਕਾਨਾਂ ਵੀ ਬਣਾ ਲਈਆਂ ਉਸ ਪ੍ਰੋਪਰਟੀ ਦੇ ਉੱਤੇ, ਮਤਲਬ ਲੜਾਈ ਤੋਂ ਬਾਅਦ ਗਿਆਨ ਨੇ ਕਬਜ਼ਾ ਕੀਤਾ, ਇੱਦਾਂ ਕਹਿ ਰਹੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਣਾ ਲਈਆਂ ਜੀ। ਹਾਂਜੀ ਸਰ, ਹਾਂਜੀ, ਇੱਦਾਂ ਹੀ ਸਰ। ਅਸੀਂ ਦੁਕਾਨ 'ਤੇ ਸਰ ਬੈਠੇ ਸੀ, ਇਹ ਬੰਦੇ ਸਾਡੀ ਦੁਕਾਨ 'ਤੇ ਪਹਿਲਾਂ ਗੇੜੇ ਮਾਰੇ ਦੋ ਤਿੰਨ ਜੀ ਇਹਨਾਂ ਨੇ। ਇਹਦੇ ਇੱਕ ਇੱਕ ਭਤੀਜਾ ਇਹਦਾ ਜੀ ਪਵਨ ਕੁਮਾਰ, ਉਹਦੇ ਕੋਲ ਅੱਗੇ ਵੀ ਪਿਸਟਲ ਫੜ ਹੋਇਆ ਆ। ਉਹ ਪਿਸਟਲ ਲੈ ਕੇ ਮੇਰੀ ਦੁਕਾਨ 'ਤੇ ਆਇਆ ਜੀ, ਨਾਲ ਗਿਆਨ ਚੰਦ ਸੀਗਾ, ਨਾਲ ਉਹਦਾ ਮੁੰਡਾ ਸੀਗਾ ਅੰਕੁਸ਼, ਤਿੰਨੇ ਜਣੇ ਆਏ ਆ। ਨਾਲ ਇਹਨਾਂ ਦੇ ਹੋਰ ਮੁੰਡੇ ਵੀ ਸੀਗੇ ਜਿਹਨਾਂ ਦਾ ਮੈਨੂੰ ਨਾਂ ਨਹੀਂ ਪਤਾ, ਉਹਨਾਂ ਕੋਲ ਦਾਤ ਵੀ ਸੀਗੇ, ਥੌੜੀਆਂ ਗੜਾਸੀਆਂ ਲੈ ਕੇ ਸਭ ਤੁਰੇ ਫਿਰਦੇ ਸੀ ਜੀ ਸਾਡੇ ਕੋਲ।
ਜਦੋਂ ਗਿਆਨ ਚੰਦ ਮੇਰੀ ਦੁਕਾਨ ਦੇ ਅੰਦਰ ਵੜਨ ਲੱਗਾ, ਅਸੀਂ ਸ਼ਟਰ ਸਿੱਟਣ ਲੱਗੇ, ਉਹਦੇ ਸਿਰ 'ਚ ਸ਼ਟਰ ਵੱਜਿਆ ਜੀ। ਅਸੀਂ ਕੋਈ ਤਾਂ ਸੱਟ ਨਹੀਂ ਮਾਰੀ ਕਿਤੇ ਵੀ, ਠੀਕ ਹੈ ਜੀ। ਉਹਦੇ ਸਿਰ 'ਚ ਸ਼ਟਰ ਵੱਜਿਆ, ਅਸੀਂ ਆਪਣੀ ਸੇਫਟੀ ਨੂੰ ਸ਼ਟਰ ਸਿੱਟਦੇ ਪਏ ਸੀ ਥੱਲੇ ਵੀ ਸਾਨੂੰ ਮਾਰਨ ਕੁੱਟਣ ਨਾ ਆਏ।
ਉੱਦਾਂ ਉੱਥੇ ਦੋਨਾਂ ਧਿਰਾਂ ਦੀ ਕੋਈ ਲੜਾਈ ਹੋਈ ਆ ਆਪਸ 'ਚ ਜਾਂ ਨਹੀਂ ਹੋਈ?
ਨਹੀਂ, ਲੜਾਈ ਸਾਡੀ ਕੋਈ ਨਹੀਂ ਸਰ ਹੋਈ, ਸਾਡੇ ਸੱਟਾਂ ਉਹਨਾਂ ਨੇ ਮਾਰੀਆਂ, ਤੁਸੀਂ ਦੇਖ ਸਕਦੇ ਹੋ ਮੇਰੀ ਬਾਂਹ ਤੇ ਵੀ ਲੱਗੀ ਆ, ਉਂਗਲ ਤੇ ਵੀ ਲੱਗੀ ਆ।
ਇਹ ਲੜਾਈ ਜਿਹੜੀਆਂ ਸੱਟਾਂ ਵੱਜੀਆਂ, ਇਹ ਕਿੱਥੇ ਹੋਈ ਸੀ ਲੜਾਈ?
ਇਹ ਲੜਾਈ ਸਰ ਮੇਰੀ ਦੁਕਾਨ ਦੇ ਉੱਪਰ ਇਹ ਬੰਦੇ ਹਮਲਾ ਕਰਨ ਆਏ ਆ ਜੀ।
ਇਹ ਕਿੰਨੇ ਜਣੇ ਸੀ, ਕੌਣ ਕੌਣ ਸੀ?
ਇਹ ਬੰਦੇ ਅੱਠ ਨੌ ਜਣੇ ਸੀਗੇ, ਤਿੰਨ ਜਣੇ ਇਹਨਾਂ ਦਾ ਜਿਹਦਾ ਭਤੀਜਾ ਹੋ ਗਿਆ, ਇੱਕ ਗਿਆਨ ਚੰਦ ਹੋ ਗਿਆ, ਇੱਕ ਤੇ ਇਹਦਾ ਮੁੰਡਾ ਹੋ ਗਿਆ ਅੰਕੁਸ਼, ਬਾਕੀ ਜਿਹੜੇ ਬਾਕੀ ਇਹ ਨਾਲ ਮੁੰਡੇ ਜਿਹੜੇ ਸੀ ਉਹਨਾਂ ਮੈਨੂੰ ਨਾਂ ਨਹੀਂ ਪਤਾ ਭਾਜੀ ਕੌਣ ਸੀਗੇ ਉਹ। ਹਾਂਜੀ।
ਤੇ ਪੁਲਿਸ ਨੇ ਇਹਦੇ ਵਿੱਚ, ਗੁਰਾਇਆ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਲੜਾਈ 'ਚ?
ਗੁਰਾਇਆ ਪੁਲਿਸ ਨੇ ਸਰ ਕੋਈ ਕਾਰਵਾਈ ਨਹੀਂ ਕੀਤੀ। ਪਹਿਲਾਂ ਸਰ ਅਸੀਂ ਰਿਪੋਰਟ ਦਿੱਤੀ ਸੀਗੀ, ਗੁਰਸ਼ਰਨ ਸਰ ਸੀਗੇ ਜੀ ਉੱਥੇ ਐਸ ਐਚ ਓ, ਉੱਥੇ ਰਿਪੋਰਟ ਦਿੱਤੀ ਸਾਡੀ, ਉਹਨਾਂ ਨੂੰ ਕੋਈ ਸੁਣਵਾਈ ਨਹੀਂ ਕੀਤੀ ਜੀ। ਬਹੁਤ ਗੇੜੇ ਮਾਰੇ ਜੀ, ਉਲਟ ਸਾਨੂੰ ਹੀ ਦਬਕਦੇ ਧਮਕਦੇ ਰਹੇ ਜੀ ਉਹ। ਹੁਣ ਸਰ ਆਪਣੇ ਆਏ ਨੇ ਸਿਕੰਦਰ ਸਰ ਆਏ ਨੇ, ਠੀਕ ਹੈ ਜੀ। ਹੁਣ ਵੀ ਅਸੀਂ ਇੱਕ ਦਿਨ ਗਏ ਸੀ, ਉਲਟ ਸਾਡੇ ਦੇ ਪਰਚੇ ਪਾਉਣ ਨੂੰ ਫਿਰਦੇ ਜੀ ਸਾਰੇ, ਸਾਡੇ ਕੋਈ ਸੁਣਵਾਈ ਨਹੀਂ ਸਰ ਹੋ ਰਹੀ।
ਨਹੀਂ, ਕੀ ਲੱਗ ਰਿਹਾ ਵੀ ਇਹ ਮਤਲਬ ਸਾਰਾ ਕੁਝ ਤੁਸੀਂ ਸੌਦਾ ਕੀਤਾ, ਲਿਖ ਲਿਖਾ ਹੋਇਆ, ਦਸ ਲੱਖ ਦਾ ਵੀ ਰਿਟਰਨ 'ਚ ਹੋ ਗਿਆ, ਤੁਹਾਨੂੰ ਕਬਜ਼ਾ ਵੀ ਮਿਲ ਗਿਆ, ਹੁਣ ਅੱਜ ਦੀ ਡੇਟ 'ਚ ਕਬਜ਼ਾ ਗਿਆਨ ਕੋਲ, ਤੁਹਾਡੇ ਨਾਲ ਮਾਰ ਕਟਾਈ ਹੋਈ ਆ।
ਹਾਂਜੀ ਹਾਂਜੀ ਹਾਂਜੀ। ਹੋਰ ਜੀ।
ਹੁਣ ਵਿੱਚੋਂ ਗੱਲ ਇਹ ਵੀ ਪਤਾ ਲੱਗਦੀ ਵੀ ਵੀ ਜਿਹੜੀ ਕਾਰਵਾਈ ਪੁਲਿਸ ਨੇ ਉਹ ਤੁਹਾਡੇ 'ਤੇ ਕੀਤੀ ਆ।
ਹਾਂਜੀ ਹਾਂਜੀ, ਉਹੀ ਗੱਲ ਹੈ ਸਰ, ਮਿਲੀ ਸੰਗਤ ਲੱਗਦੀ ਮੈਨੂੰ ਤਾਂ ਸਾਰੀ। ਪਤਾ ਦੇਖੋ ਗਰੀਬ ਬੰਦੇ, ਸਾਡਾ ਦਸ ਲੱਖ ਰੁਪਈਆ ਇਹ ਇਹ ਖਤਮ ਕਰਨਾ ਚਾਹੁੰਦੇ ਸੀ, ਇਹਨਾਂ ਨੇ ਦਸ ਲੱਖ ਸਾਡਾ ਖਤਮ ਕਰ ਦਿੱਤਾ ਜੀ। ਮੇਨ ਗੱਲ ਮੈਨੂੰ ਮੁੱਦਾ ਇਹ ਲੱਗਦਾ ਹੈ, ਦੇਖੋ ਜੀ ਗਰੀਬ ਨਾਲ ਧੱਕਾ ਹਮੇਸ਼ਾ ਹੁੰਦਾ ਆਇਆ, ਇਹ ਕਰਦੇ ਆਉਣਾ ਹੀ ਲੱਗਦਾ, ਇੱਦਾਂ ਹੀ ਰਹਿਣਾ ਹੈ ਜੀ। ਮੈਨੂੰ ਲੱਗਦਾ ਨਹੀਂ ਕੋਈ ਇਨਸਾਫ ਕਿਸੇ ਨੂੰ ਮਿਲੂਗਾ ਜੀ ਇੱਥੇ।
ਨਹੀਂ, ਹੁਣ ਤੁਹਾਡੀ ਫਿਰ ਤੁਹਾਡੇ ਵਾਲੇ ਪਾਸਿਓਂ ਅਗਲੀ ਕਾਰਵਾਈ ਕੀ ਆ? ਵੀ ਤੁ- ਤੁਸੀਂ ਕਹਿ ਰਹੇ ਵੀ ਪੁਲਿਸ ਨੇ ਤਾਂ ਕੋਈ ਕਾਰਵਾਈ ਕੀਤੀ ਨਹੀਂ, ਜਿਹੜੀ ਜ਼ਮੀਨ ਦਾ ਤੁਹਾਨੂੰ ਕਬਜ਼ਾ ਦਿੱਤਾ ਉਹਦੇ 'ਤੇ ਵੀ ਅੱਜ ਦੀ ਡੇਟ ਦੇ ਵਿੱਚ ਕਬਜ਼ਾ ਜਿਹੜਾ ਆ, ਲੜਾਈ ਝਗੜੇ ਤੋਂ ਬਾਅਦ ਤੁਸੀਂ ਹਸਪਤਾਲ ਦਾਖਲ ਹੋ ਗਏ, ਕਬਜ਼ਾ ਹੁਣ ਫੇਰ ਗਿਆਨ ਚੰਦ ਦਾ।
ਹਾਂਜੀ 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 ਹਾਂਜੀ। ਸਾਨੂੰ ਸਰ ਕੁੱਟ ਮਾਰ ਕੇ ਉਹਨਾਂ ਨੇ ਹਸਪੀਟਲ ਪਹੁੰਚਾ ਦਿੱਤਾ ਜੀ। ਉਹਨਾਂ ਨੇ ਪਲੈਨਿੰਗ ਪੂਰੀ ਕੀਤੀ ਸੀਗੀ, ਉੱਥੇ ਆਪਣੀਆਂ ਜਨਾਨੀਆਂ ਬਿਠਾਤੀਆਂ, ਜਿੰਦੇ ਸਾਡੇ ਤੋੜ ਕੇ, ਜਿੰਦੇ ਚਾਬੀਆਂ ਮੇਰੇ ਕੋਲ ਹੁਣ ਵੀ ਪਈਆਂ ਨੇ, ਇਹਨਾਂ ਜਿੰਦੇ ਤੋੜ ਕੇ ਜਨਾਨੀਆਂ ਅੰਦਰ ਵਾੜਤੀਆਂ ਜੀ। ਸਾਡਾ ਫੇਰ ਸਮਾਨ ਤੋੜ ਭੰਨ ਕੀਤੀ ਜੀ ਉੱਥੇ। ਦੇਖੋ ਜੀ ਮੇਰਾ ਇੰਨਾ ਮਹਿੰਗਾ ਸਮਾਨ ਉੱਥੇ ਪਿਆ, ਇਹਨਾਂ ਨੇ ਸ਼ੀਸ਼ੇ ਪੱਲੇ ਤਾਕੀਆਂ ਸਾਰੇ ਤੋੜੇ ਜੀ ਇਹਨਾਂ ਬੰਦਿਆਂ ਨੇ। ਮੇਰਾ ਲੱਖਾਂ ਰੁਪਏ ਦਾ ਸਮਾਨ ਉੱਥੇ ਪਿਆ ਜੀ ਇਸ ਟਾਈਮ ਵੀ ਉੱਥੇ, ਇਹਨਾਂ ਨੇ ਜਿਹੜਾ ਤੋੜ ਭੰਨ ਕੀਤੀ ਅੱਜ।
ਜੇ ਪੁਲਿਸ ਕਾਰਵਾਈ ਕੋਈ ਨਹੀਂ ਕਰ ਰਹੀ, ਪਿਛਲੇ ਦਿਨਾਂ ਤੋਂ ਜੇ ਕੋਈ ਕਾਰਵਾਈ ਹੋਈ ਨਹੀਂ, ਤੁਹਾਨੂੰ ਦੋਨਾਂ ਧਿਰਾਂ ਨੂੰ ਆਹਮਣੇ ਸਾਹਮਣੇ ਬਿਠਾਇਆ ਨਹੀਂ ਗਿਆ, ਜੇ ਤੁਸੀਂ ਕਹਿ ਰਹੇ ਆ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ, ਤੇ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਹਾਂਜੀ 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 ਹਾਂਜੀ। ਅਗਲਾ ਸਟੈਪ ਸਾਡਾ ਸਰ ਇਹੀ ਹੈ, ਦੇਖੋ ਤੁਸੀਂ ਸਾਡੇ ਨਾਲ ਤੁਰੋ, ਅਸੀਂ ਤੁਹਾਡੇ ਨਾਲ ਤੁਰਦੇ ਹਾਂ। ਜਾ ਕੇ ਮੌਕੇ ਦੇਖੋ, ਮੌਕੇ ਜ਼ਮੀਨ ਕਿਹਦੀ ਆ, ਉਹ ਕਿਹਦੀ ਦੁਕਾਨ ਹੈ ਉੱਥੇ, ਆਪਦਾ ਪਿੰਡ 'ਚ ਪਤਾ ਕਰੋ ਵੀ ਦੁਕਾਨਦਾਰੀ ਕੌਣ ਕਰਦਾ ਹੈ, ਕਿਹਦੀ ਦੁਕਾਨਦਾਰੀ, ਕਿਹਦਾ ਸਮਾਨ ਪਿਆ ਹੈ, ਪਤਾ ਕੀਤਾ ਜਾਵੇ। ਕਿਸੇ ਨੇ ਇਨਕੁਆਇਰੀ ਨਹੀਂ ਕੀਤੀ ਮੇਰੀ ਦੁਕਾਨ ਦੇ ਵਿੱਚ।
ਉੱਥੇ ਕਾਰੋਬਾਰ ਕੀ ਚੱਲਦਾ? ਜਿਹੜੀਆਂ ਦੁਕਾਨਾਂ ਰਾਤ ਨੂੰ ਹੀ ਖੁੱਲ੍ਹਦੀਆਂ ਸਾਰਿਆਂ ਦੀਆਂ,
ਜਿਹੜੀਆਂ ਰਾਤ ਨੂੰ ਸਰ ਦੁਕਾਨਾਂ ਖੋਲ੍ਹਦੀਆਂ, ਮੈਂ ਅੱਗੇ ਵੀ ਇੱਕ ਮੇਰੀ ਵੀਡੀਓ ਮੈਂ ਪਾਈ ਸੀ ਸਰ, ਮੀਡੀਆ ਰਾਹੀਂ ਪਾਈ ਸੀ ਵੀ ਇਹ ਬੰਦੇ ਚੈੱਕ ਕੀਤਾ।
ਰੋਕਦੀ ਨਹੀਂ ਹੈਗੀ ਵੀ ਦੁਕਾਨਾਂ ਦਸ ਗਿਆਰਾਂ ਵਜੇ ਤੋਂ ਬਾਅਦ ਤਾਂ ਬੰਦ ਹੋ ਜਾਂਦੀਆਂ।
ਸਰ ਕੋਈ ਨਹੀਂ ਰੋਕਦਾ ਇਹਨਾਂ ਨੂੰ।
ਨਹੀਂ, ਢਾਬਾ ਆ ਉੱਥੇ ਵੀ, ਜਿਹੜਾ ਢਾਬਾ ਖੁੱਲ੍ਹਾ ਰਹਿੰਦਾ ਸਾਰੀ ਰਾਤ।
ਨਹੀਂ, ਢਾਬਾ ਨਹੀਂ ਸਰ, ਉੱਥੇ ਕੰਡਾ ਰੱਖਿਆ ਲੋਹਾ ਲਾਹੁਣ ਵਾਲਾ ਇਹਨਾਂ ਨੇ। ਇੱਥੇ ਸਰਕਾਰੀ ਕੰਟੇਨਰ ਆਉਂਦੇ, ਸੀਲਾਂ ਖੋਲ੍ਹਦੇ ਸਰਕਾਰੀ ਕੰਟੇਨਰਾਂ ਦੀ। ਇਹ ਇਹ ਸਰਕਾਰੀ ਕੰਟੇਨਰ, ਉਹ 'ਚ ਸਰਕਾਰੀ ਲੋਹਾ ਹੁੰਦਾ ਜੀ, ਜਿਹੜਾ ਆਪਣਾ ਕੰਟੇਨਰ ਜਿਹੜੇ ਆਪਣੇ ਜਾਂਦੇ ਸ਼ਿਪ ਰਾਹੀਂ ਜਾਂਦੇ ਆ ਨਾ ਲੋਡ ਹੋ ਕੇ।
ਕੰਟੇਨਰਾਂ ਦੇ ਵਿੱਚ ਕੀ ਹੁੰਦਾ ਆ? ਨਹੀਂ, ਤੁਸੀਂ ਕੀ ਕਹਿੰਦੇ ਆ ਵੀ ਚੋਰੀ ਕਰਦੇ ਪਏ ਇਹ ਲੋਹੇ ਦੀ?
ਚੋਰੀ ਸਰ ਸਾਰਾ ਵਿੱਚ ਚੋਰੀ ਕਰੀ ਜਾਂਦੇ ਆ, ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰੀ ਜਾਂਦੇ ਆ। ਠੀਕ ਹੈ, ਸਾਡੇ ਕੋਲ ਦਸ ਲੱਖ ਰੁਪਈਆ।
ਇਹ ਗੱਲਾਂ ਤੁਸੀਂ ਪੁਲਿਸ ਨੂੰ ਨਹੀਂ ਦੱਸੀਆਂ?
ਪੁਲਿਸ ਨੂੰ ਦੱਸੀਆਂ ਸਰ, ਮੈਂ ਰਿਪੋਰਟ ਭੇਜੀ ਆ ਬਣਾ ਕੇ ਜੀ। ਮੈਂ ਇਹ ਡੀਐਸਪੀ ਦਫ਼ਤਰ ਦਿੱਤੀ, ਸਾਡੀ ਬਲਵਿੰਦਰ ਕੌਰ ਮੇਰੀ ਘਰ ਵਾਲੀ ਵੱਲੋਂ ਗਈ ਹੈ ਜੀ ਰਿਪੋਰਟ ਬਣ ਕੇ ਵੀ ਉੱਥੇ ਕੰਮ ਚੈੱਕ ਕੀਤਾ ਜਾਵੇ ਕੀ ਚੱਲਦਾ ਕੀ ਨਹੀਂ।
ਕਿਹਨਾਂ ਨੂੰ ਦਿੱਤੀ ਸੀ ਰਿਪੋਰਟ?
ਸਾਡਾ ਦਸ ਲੱਖ ਰੁਪਈਆ ਖਪਤ ਕਰਤਾ ਜੀ ਇਹਨਾਂ ਨੇ।
ਜਿਹੜੀ ਰਾਤ ਨੂੰ ਤੁਸੀਂ ਕਹਿੰਦੇ ਸੀਲਾਂ ਖੁੱਲਦੀਆਂ, ਉਹਦੇ ਸੰਬੰਧ 'ਚ ਤੁਸੀਂ ਕਿਹਨੂੰ ਲਿਖ ਕੇ ਦਿੱਤਾ ਸੀ?
ਜਿਹੜੀਆਂ ਸੀਲਾਂ ਖੋਲ੍ਹਦੀਆਂ ਸਰ, ਉਹ ਅਸੀਂ ਐਸ ਐਸ ਪੀ ਜਲੰਧਰ ਵੀ ਪਾਈ ਹੋਈ ਹੈ ਜੀ, ਠੀਕ ਹੈ ਜੀ। ਅਸੀਂ ਡੀ ਐਸ ਪੀ ਆਪਣੇ ਫਿਲੌਰ ਵੀ ਪਾਈ ਹੋਈ ਹੈ ਜੀ, ਠੀਕ ਹੈ ਜੀ। ਸਾਰੀਆਂ ਗਈਆਂ ਹੋਈਆਂ ਨੇ, ਸਾਡੀ ਕੋਈ ਸੁਣਵਾਈ ਨਹੀਂ ਸਰ ਹੋ ਰਹੀ।
ਅੱਛਾ, ਹੁਣ ਗੱਲ ਆਪਾਂ ਕਰਦੇ ਹਾਂ ਲੜਾਈ ਦੀ।
ਹਾਂਜੀ ਹਾਂਜੀ।
ਲੜਾਈ ਦੇ ਵਿੱਚ ਉਹਨਾਂ ਦੇ ਬਿਆਨ ਹੋ ਗਏ, ਤੁਹਾਡੇ ਬਿਆਨ ਹੋ ਗਏ ਫਗਵਾੜਾ ਇੱਥੇ?
ਸਾਡੇ ਸਰ ਬਿਆਨ ਫਗਵਾੜੇ ਦੇ ਹੱਲੇ ਨਹੀਂ, ਸਾਡੇ ਕੋਲ ਬਿਆਨ ਲੈਣ ਕੋਈ ਆਇਆ ਨਹੀਂ ਹੈਗਾ ਜਿੱਥੇ ਗੁਰਾਇਆਂ ਦਾ ਬੰਦਾ ਉਹਦੇ ਬਿਆਨ ਲੈ ਕੇ ਉਹ ਉਹ ਸਾਡੇ ਤੇ ਪਰਚੇ ਵੀ ਪਾਤੇ ਉਹਨਾਂ ਤੇ।
ਪੁਲਿਸ, ਗੁਰਾਇਆ ਪੁਲਿਸ ਨੂੰ ਪਤਾ ਵੀ ਤੁਸੀਂ ਇਸ ਟਾਈਮ ਫਗਵਾੜਾ ਜਿਹੜਾ ਹੈਗਾ ਹਸਪਤਾਲ 'ਚ ਐਡਮਿਟ ਆ?
ਹਾਂਜੀ ਸਰ, ਅਸੀਂ ਕੱਲ੍ਹ ਦੀਆਂ ਉਹਨਾਂ ਨੂੰ ਫੋਨ ਕੀਤੇ ਆ, ਰਿਪੋਰਟਾਂ ਭੇਜੀਆਂ ਆ ਵੀ ਭਾਈ ਸਾਡੇ ਕੋਲ ਆਓ, ਇੱਥੇ ਦਾਖਲ ਹੋਏ, ਸਾਡੀ ਸੁਣਵਾਈ ਕਰੋ, ਸਾਨੂੰ ਕੁੱਟਮਾਰ ਹੋਈ ਆ, ਗੁਰਾਇਆ ਸ਼ਹਿਰ ਦੇ ਸਾਡੀ ਦੁਕਾਨ ਪੈਂਦੀ ਆ, ਤੁਸੀਂ ਸਾਡੇ ਚੈੱਕ ਕਰੋ ਆ ਕੇ, ਅਸੀਂ ਇੱਥੇ ਦਾਖਲ ਹੋਏ ਆ, ਸਾਨੂੰ ਕੋਈ ਪੁੱਛਣ ਵੀ ਨਹੀਂ ਆਇਆ ਜੀ।
ਕੀ ਮੰਗ ਕੀ ਕਰਦੇ? ਤੀਹ ਮਰਲੇ ਜਗ੍ਹਾ ਤੁਸੀਂ ਇੱਕ ਵਿੱਕੀ ਦੇ ਨਾਲ ਤੁਹਾਡਾ ਵੇਚਣ ਖਰੀਦਣ ਦਾ ਕੋਈ ਲੈਣ ਦੇਣ ਹੋਇਆ ਸੀ, ਦਸ ਲੱਖ ਰੁਪਏ ਦਾ ਵੀ ਰੋਲ ਆਇਆ ਸੀ ਮੀਡੀਆ 'ਚ, ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀ ਅੱਜ ਮਾਰਕੁੱਟ ਹੋਈ ਆ, ਇਹ ਕਿਉਂ ਹੋਈ ਆ, ਕੀ ਗੱਲ ਸੀ? ਤੁਸੀਂ ਵਿੱਚ ਇੱਕ ਸਟੇ ਦੀ ਗੱਲ ਕਰ ਰਹੇ ਹੋ, ਪੂਰੀ ਸਟੋਰੀ ਕੀ ਆ ਇਹ?
ਸਟੋਰੀ ਇਹ ਆ ਜੀ, ਇਹਦੇ ਨਾਲ ਦਸ ਲੱਖ ਦਾ ਬਿਆਨਾ ਹੋਇਆ ਸੀਗਾ ਮੇਰੇ ਨਾਲ। ਦੋ ਸਾਲ ਦਾ ਟਾਈਮ ਸੀ।
ਹੂੰ
ਦੋ ਸਾਲ ਜਦੋਂ ਪੂਰੇ ਹੋਏ ਆ ਤੇ ਮੈਂ ਕਚਹਿਰੀਆਂ ਗੁਰਾਇਆ ਗਿਆ, ਇਹਦੀ ਵੇਟ ਕੀਤੀ ਸਾਰਾ ਦਿਨ।
ਹੂੰ
ਮੇਰੇ ਨਾਲ ਇੱਕ ਬੰਦਾ ਹੋਰ ਵੀ ਸੀਗੀ, ਇਹਨੇ ਪਿਛਲੀ ਜਗ੍ਹਾ ਕੋਈ ਉਹਨੂੰ ਵੇਚੀ ਸੀ ਤੇਰਾਂ ਲੱਖ ਦੀ।
ਹੂੰ
ਉਹ ਪੰਜ ਲੱਖ ਉਹ ਤੋਂ ਇਹਨੇ ਬਿਆਨਾ ਲਿਆ ਸੀ ਵਿੱਕੀ ਨੇ।
ਹੂੰ
ਵਿੱਕੀ ਨੇ ਮੈਨੂੰ ਦਸ ਲੱਖ ਦਿੱਤਾ ਸੀ, ਵਿੱਕੀ ਨੇ ਉਹ ਤੋਂ ਪੰਜ ਲੱਖ ਰੁਪਇਆ ਲਿਆ ਸੀ। ਉਹ ਵੀ ਬੰਦਾ ਮੇਰੇ ਨਾਲ, ਇਹਨੂੰ ਫੋਨ ਫਾਨ ਕੀਤੇ, ਬੰਦਾ ਉੱਥੇ ਗੁਰਾਇਆ ਤੇ ਹਾਜ਼ਰੀ ਤੇ ਪਹੁੰਚਿਆ ਨਹੀਂ। ਅਸੀਂ ਫਿਰ ਹਾ ਲੰਚ ਟਾਈਮ ਤੋਂ ਬਾਅਦ ਅਸੀਂ ਆਪਣਾ ਲਿਖ ਲਿਖਾਈਆ ਸ਼ੁਰੂ ਕਰਾ ਕੇ ਤੇ ਅਸੀਂ ਛੇ ਸਾਢੇ ਛੇ ਵਜੇ ਆਪਣੀ ਹਾਜ਼ਰੀ ਲਵਾ ਕੇ ਉੱਥੇ ਵੀ ਜਿਹੜਾ ਬੰਦਾ ਮਾਲਕ ਜਿਹੜਾ ਕ- ਖਰੀਦਣ ਵਾਲਾ ਸੀ ਉਹ ਪਹੁੰਚਿਆ ਨਹੀਂ, ਤੇ ਇਸ ਕਰਕੇ ਅਸੀਂ ਵੀ ਹਾਜ਼ਰੀ ਲਵਾ ਕੇ ਤੇ ਉੱਥੋਂ ਅਸੀਂ ਆਏ ਹਾਂ।
ਇੱਕ ਗੱਲ ਵਿੱਚ ਤੁਸੀਂ ਦੱਸਦੇ ਪਏ ਆ ਵੀ ਜਿਹੜਾ ਵਿੱਕੀ ਸੀਗਾ ਇਹ ਹਾਜ਼ਰੀ ਲਵਾਉਣ ਫਗਵਾੜੇ ਚਲਾ ਗਿਆ, ਮਤਲਬ ਪ੍ਰਾਪਰਟੀ ਜਿਹੜੀ ਹੈਗੀ ਆ ਹੈਗੀ ਫਿਲੌਰ, ਬਹੂਆ ਫਿਲੌਰ ਪੈਂਦਾ, ਗੁਰਾਇਆ ਪੈਂਦਾ, ਇਹ ਉੱਥੇ ਚਲਾ ਗਿਆ।
ਹਾਂਜੀ ਹਾਂਜੀ ਹਾਂਜੀ
ਉਹ ਤਾਂ ਚਲੋ ਪਹਿਲੇ ਨੰਬਰ ਤੇ ਉਹ ਮੰਨਣਯੋਗ ਹੈ ਨਹੀਂ ਗੱਲ, ਜੇ ਤੁਸੀਂ ਕਹਿ ਰਹੇ ਆ ਵੀ ਉਹ ਵੀ ਕਹਿ ਰਿਹਾ ਵੀ ਮੇਰੇ ਕੋਲ ਹਾਜ਼ਰੀ ਹੈਗੀ ਆ।
ਹਾਂਜੀ
ਦੂਸਰੇ ਨੰਬਰ ਤੇ ਵੀ ਜਦੋਂ ਅਦਾਲਤ ਨੇ ਤੁਹਾਨੂੰ ਸਟੇ ਦਿੱਤਾ ਵਾ, ਸਟੇ ਤੋਂ ਬਾਅਦ ਇੱਥੇ ਕਬਜ਼ਾ ਕਿਹਦਾ ਸੀਗਾ?
ਉਹ ਪੇਪਰ ਜਿਹਾ ਹਾਂ, ਕਬਜ਼ਾ ਸਟੇ ਤੋਂ ਪਹਿਲਾਂ ਵੀ ਮੇਰਾ ਸੀ ਤੇ ਸਟੇ ਤੋਂ ਬਾਅਦ ਵੀ ਮੇਰਾ ਸੀ।